Radha Swami ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਦੁਆਰਾ ਅੱਜ ਇੱਕ ਸਵੇਰੇ ਚਿੱਠੀ ਦਾ ਐਲਾਨ ਕੀਤਾ ਗਿਆ, ਜਿਸ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਨੇ ਦੱਸਿਆ ਕਿ ਡੇਰਾ ਬਿਆਸ ਦਾ ਹੁਣ ਨਵਾਂ ਮੁਖੀ ਹੈ ਜਿਹੜਾ ਕਿ ਜਸਦੀਪ ਸਿੰਘ ਗਿੱਲ ਹੈਗਾ, ਕਿਉਂਕਿ ਗੁਰਿੰਦਰ ਸਿੰਘ ਬਾਬਾ ਹੁਣ ਇੱਕ ਲੰਮੇ ਟਾਈਮ ਤੋਂ ਕੈਂਸਰ ਨਾਲ ਪੀੜਤ ਸਨ, ਜਿਸ ਦੇ ਚੱਲਦਿਆਂ ਉਹਨਾਂ ਨੇ ਹੁਣ ਨਵੇਂ ਮੁਖੀ ਬਣਾ ਦਿੱਤਾ ਗਾ ਜਸਦੀਪ ਸਿੰਘ ਗਿੱਲ ਨੂੰ। ਜਸਦੀਪ ਸਿੰਘ ਗਿੱਲ ਦੀ ਉਮਰ ਪੰਤਾਲੀ ਸਾਲ ਆ ਤੇ ਉਹਨਾਂ ਨੇ ਆਈ I T Delhi ਤੋਂ ਬੀਟੈਕ ਤੇ ਐਮਟੈਕ ਕੀਤੀ ਹੋਈ ਹੈਗੀ ਤੇ ਦੋ ਹਜ਼ਾਰ ਉੱਨੀ ਤੋਂ ਉਹ ਸਿਪਲਾ ਕੰਪਨੀ ਨਾਲ ਜੁੜੇ ਹੋਏ ਸਨ। ਡੇਰਾ ਬਿਆਸ ਦੇ ਨਵੇਂ ਮੁਖੀ ਬਣਨ ਤੋਂ ਬਾਅਦ ਹੁਣ ਲੋਕ ਨੇ ਜਿਹੜੇ ਕਿ ਕਮੈਂਟ ਬਾਕਸ ਦੇ ਵਿੱਚ ਆਪਣੇ ਆਪਣੇ ਵਿਚਾਰ ਦਿੰਦੇ ਪਏ ਨੇ, ਜਿਵੇਂ ਕਿ ਇੱਕ ਨੇ ਲਿਖਿਆ ਕਿ ਦੂਜਿਆਂ ਦੀ ਬਿਮਾਰੀ ਠੀਕ ਕਰਦਾ ਕਰਦਾ ਰਾਧਾ ਸੁਆਮੀ ਆਪ ਬਿਮਾਰ ਹੋ ਗਿਆ, ਤੇ ਉਸ ਤੋਂ ਬਾਅਦ ਅਗਲੇ ਨੇ ਲਿਖਿਆ ਕਿ ਲੋਕ ਸੇ ਇਹਨਾਂ ਕੋਲ ਠੀਕ ਹੋਣ ਜਾਂਦੇ ਆ ਡੇਰਿਆਂ 'ਚ ਜਿਹੜੇ ਆਪ ਮਰੀਜ਼ ਹੋਣ। ਤੇ ਉਸ ਤੋਂ ਬਾਅਦ ਅਗਲੇ ਨੇ ਲਿਖਿਆ ਕਿ ਲੋਕਾਂ ਦੀਆਂ ਬਥੇਰੀਆਂ ਜ਼ਮੀਨਾਂ ਖਾਧੀਆਂ ਨੇ ਬਾਬੇ ਨੇ। ਤੇ ਬਾਕੀ ਬਹੁਤ ਸਾਰੇ ਲੋਕ ਨੇ ਜਿਹੜੇ ਕਿ ਡੇਰਾ ਬਿਆਸ ਦੇ ਨਵੇਂ ਬਣੇ ਮੁਖੀ ਜਸਦੀਪ ਸਿੰਘ ਗਿੱਲ ਨੂੰ ਵਧਾਈਆਂ ਵੀ ਦਿੰਦੇ ਪਏ ਨੇ, ਜੋ ਕਮੈਂਟ ਤੁਸੀਂ ਆਪਣੀ ਸਕਰੀਨ ਉੱਪਰ ਪੜ੍ਹ ਸਕਦੇ, ਜਿਹਦੇ ਵਿੱਚ ਲੋਕ ਚੰਗੇ ਚੰਗੇ ਕਮੈਂਟ ਕਰਦੇ ਪਏ ਨੇ ਬਾਬੇ ਨੂੰ ਲੈ ਕੇ। ਸੋ ਬਾਕੀ ਇਸ ਬਾਰੇ ਆਪਣੀ ਕੋਈ ਨਿੱਜੀ ਰਾਏ ਨਹੀਂ ਹੈਗੀ, ਬਾਕੀ ਤੁਸੀਂ ਕੀ ਸੋਚਦੇ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਲਈ, ਚੈਨਲ ਤੇ ਬਣੇ ਰਹੋ।